ਹਾਲੇਲੂਇਆ। ਸਿਸਟਰ ਦੀ ਬੇਟੀ ਦੀ TESTIMONEY ਹੈ ਔਰ ਇਹ ਤੁਹਾਡੀ ਬੇਟੀ ਹੈ ਔਰ ਪਾਸਟਰ ਸਾਹਿਬ ਗਵਾਹੀ ਨੂੰ ਬੜੀ ਗੌਰ ਦੇ ਨਾਲ ਸੁਣਨਾ ਪੂਰੀ ਸੰਗਤ। ਸਿਸਟਰ, ਤੁਹਾਡੀ ਬੇਟੀ ਦੀ ਜਿਹੜੀ ਰਿਪੋਰਟ ਹੈ, ਕਿਹੜੀ ਹੈ ਪਹਿਲੀ ਰਿਪੋਰਟ? ਇਹ ਰਿਪੋਰਟ ਹੈ ਔਰ ਇਸ ਰਿਪੋਰਟ ਦੇ ਵਿੱਚ ਡਾਕਟਰ ਨੇ ਕੀ ਬੋਲਿਆ, ਮਾਈਕ ਦੇ ਵਿੱਚ ਦੱਸੀਏ।
ਜਿਹੜੀ ਆਪਾਂ ਪਹਿਲਾਂ ਰਿਪੋਰਟ ਕਰਵਾਈ ਸੀ, ਉਹਦੇ ਵਿੱਚ ਬ੍ਰੈਸਟ 'ਚ ਰਸੋਲੀ ਆਈ ਸੀਗੀ। ਤੋ ਉਸ ਤੋਂ ਬਾਅਦ ਮੈंने ਪਾਸਟਰ ਜੀ ਕੋ ਪ੍ਰੇ ਕਰਵਾਈ ਸੀਗੀ ਤੇ ਉਹਨਾਂ ਨੇ ਕਿਹਾ ਸੀ ਕਿ ਤੁਸੀਂ ਦੁਬਾਰੇ ਇੱਕ ਵਾਰੀ ਰਿਪੋਰਟ ਕਰੋ।
ਡਾਕਟਰ ਨੇ ਤੁਹਾਨੂੰ ਕੀ ਬੋਲਿਆ ਸੀਗਾ, ਬੇਟੀ ਦਾ ਆਪਰੇਸ਼ਨ ਕਰਨਾ ਪਵੇਗਾ?
ਉਹ ਕਹਿੰਦੇ ਸੀ, ਦੋ ਡਾਕਟਰਾਂ ਕੋ ਚੈੱਕ ਕਰਵਾਇਆ ਸੀ, ਉਹਨਾਂ ਨੇ ਕਿਹਾ ਸੀ ਆਪਰੇਸ਼ਨ ਕਰਵਾਉਣਾ। ਦੁਬਾਰੇ ਅਸੀਂ ਡਾਕਟਰ ਕੋਲ ਗਏ।
ਔਰ ਤੁਸੀਂ ਬੰਗਲੌਰ ਦੇ ਵਿੱਚੋਂ ਔਰ ਬੰਗਲੌਰ ਤੋਂ ਫਲਾਈਟ ਲੈ ਕੇ ਇਸ ਜਗ੍ਹਾ ਵਿੱਚ ਵਾਪਸ ਆਏ ਡੇਰਾ ਬਾਬਾ ਨਾਨਕ ਦੇ ਵਿੱਚ।
ਹਾਂਜੀ, ਤੇ ਉਹਨਾਂ ਡਾਕਟਰ ਨੇ ਕਿਹਾ ਸੀਗਾ ਕਿ ਆਪਰੇਸ਼ਨ ਮੈਨੂੰ ਕੁਛ ਨਹੀਂ ਇਦਾਂ ਦਾ ਲੱਗਦਾ, ਤੁਸੀਂ ਇੱਕ ਵਾਰੀ ਚੰਗੇ ਡਾਕਟਰ ਕੋ ਮਤਲਬ ਦੁਬਾਰੇ ਟੈਸਟ ਕਰਵਾਓ। ਫਿਰ ਮੈਂ ਪਾਸਟਰ ਜੀ ਕੋ ਪ੍ਰੇ ਕਰਵਾਈ ਪਾਸ
ਔਰ ਤੁਸੀਂ ਸਿਸਟਰ ਇੱਕ ਗੱਲ ਪਹਿਲਾਂ ਵੀ ਦੱਸੀ ਸੀਗੀ, ਤੁਹਾਡੀ ਇੱਕ ਪਹਿਲਾਂ ਬੇਟੀ ਦੇ ਪਹਿਲੇ ਵੀ ਕੁਝ ਹੋਇਆ ਸੀਗਾ
ਹਾਂਜੀ, ਉਹਨਾਂ ਦੇ ਵੀ ਗਲੇ ਦੇ ਵਿੱਚ ਗਿਲਟੀਆਂ ਸੀਗੀਆਂ।
ਔਰ ਤੁਸੀਂ ਇਹ ਦੱਸਿਆ ਕਿ ਮੈਨੂੰ ਵਿਸ਼ਵਾਸ ਹੈ ਅਗਰ ਮੇਰੀ ਬੇਟੀ ਪਹਿਲੀ ਬੇਟੀ ਠੀਕ ਹੋਈ ਹੈ ਤੇ ਇਹ ਵੀ ਬੇਟੀ ਠੀਕ ਹੋਏਗੀ।
ਹਾਂਜੀ ਪਾਸਟਰ ਜੀ, ਮੈਂ ਇਹਨਾਂ ਨਾਲ ਵੀ ਗੱਲ ਕੀਤੀ ਸੀਗੀ ਔਰ ਵੱਡੇ ਪਾਸਟਰ ਜੀ ਉਹਨਾਂ ਨਾਲ ਵੀ ਗੱਲ ਕੀਤੀ ਸੀਗੀ, ਪਾਸਟਰ ਜੀ ਤੁਹਾਡੇ ਕੋਲ ਹੀ ਦਵਾ ਨਾਲ ਠੀਕ ਹੋਏਗੀ। ਔਰ ਪਾਸਟਰ ਜੀ ਕੋ ਮੈਂ ਪ੍ਰੇ ਕਰਵਾ ਕੇ ਗਈ, ਉਹਨਾਂ ਨੇ ਮੇਰੇ ਕੋ ਪ੍ਰੇ ਵੀ ਨਹੀਂ ਕ- ਕੀਤੀ। ਉਹਨਾਂ ਨੇ ਕਿਹਾ ਸੀਗਾ ਕਿ ਤੁਸੀਂ ਉੱਥੇ ਜਾ ਕੇ ਮੈਨੂੰ ਕਾਲ ਕਰਿਓ। ਤੇ ਜਦੋਂ ਮੈਂ ਗਈ ਸੀ ਅੰਮ੍ਰਿਤਸਰ, ਮੈਂ ਡਾਕਟਰ ਕੋਲ ਰਿਪੋਰਟ ਕਰਵਾ ਕੇ ਮੈਂ ਪਾਸਟਰ ਜੀ ਹੁਣਾਂ ਨੂੰ ਕਾਲ ਕੀਤੀ, ਪਾਸਟਰ ਜੀ ਬਿਲਕੁਲ ਨੋਰਮਲ ਰਿਪੋਰਟ ਆਈ, ਕੁਝ ਵੀ ਨਹੀਂ ਆਇਆ ਹੈ।
ਜ਼ੋਰ ਨਾਲ ਤਾਲੀ ਲਓ।
ਜ਼ੋਰਦਾਰ ਤਾੜੀ ਵਜਾਈਏ। ਹਾਲੇਲੂਇਆ। ਲੋਕ ਕੀ ਕਹਿੰਦੇ ਨੇ, ਇਹ ਕੀ ਕਰਦੇ ਨੇ ਪਖੰਡ, ਤੇ ਇਹ ਜੇ ਐਮ ਬੀ ਬੀ ਐਸ ਜਿਹੜੇ ਡਾਕਟਰਾਂ ਦੀਆਂ ਰਿਪੋਰਟਾਂ, ਉਹਨਾਂ ਨੂੰ ਜਾ ਕੇ ਫੜ ਲਓ। ਹਾਲੇਲੂਇਆ। ਚਿੱਲਾ ਕੇ ਬੋਲੀਏ ਹਾਲੇਲੂਇਆ। ਕਿੰਨੇ ਦਾ ਵਿਸ਼ਵਾਸ ਹੈ ਸਾਡਾ ਯਿਸੂ ਜਿੰਦਾ ਹੈ? ਹਾਲੇਲੂਇਆ। ਇਹ ਹੁਣ ਜਾ ਕੇ ਡਾਕਟਰਸ ਦੇ ਨਾਲ ਗੱਲ ਕਰਨ। ਤੁਹਾਡਾ ਕਿਹੜੇ ਕਿਹੜੀ ਜਗ੍ਹਾ ਵਿੱਚ ਰਹਿੰਦੇ ਹੋ? ਡੇਰਾ ਬਾਬਾ ਨਾਨਕ ਦੇ ਵਿੱਚ ਰਹਿੰਦੇ ਹੋ। ਇਹਨਾਂ ਦੇ ਘਰ ਦੇ ਵਿੱਚ ਜਾ ਕੇ ਪੁੱਛੋ ਕਿ ਇਹ ਚਰਚ ਵਾਲੇ ਪਖੰਡ ਕਰਦੇ ਨੇ ਜਾਂ ਡਾਕਟਰ ਰਿਪੋਰਟਾਂ ਗਲਤ ਬਣਾ ਰਹੇ ਨੇ। ਹਾਲੇਲੂਇਆ। ਸਾਡਾ ਵਿਸ਼ਵਾਸ ਇਹ ਹੈ ਕਿ ਜਿਹੜਾ ਯਿਸੂ ਦੇ ਘਰ ਦੇ ਵਿੱਚ ਆਉਂਦਾ ਉਹ ਸ਼ਰਮਿੰਦਾ ਵਾਪਸ ਨਹੀਂ ਜਾਂਦਾ।
ਆਮੇਨ।
ਖੁਦਾਵੰਦ ਬਰਕਤ ਦੇਵੇ। Thank you sister ਜੀ।